ਤਾਂ ਉਧਰ ਚੰਡੀਗੜ੍ਹ ਡੀਜੀਪੀ ਦੇ ਭਾਸ਼ਣ ਦੇ ਵਿੱਚ ਕਿਹਾ ਗਿਆ ਸੀ ਕਿ ਚੰਡੀਗੜ੍ਹ ਪੁਲਿਸ ਨੇ ਅਮਨ ਕਾਨੂੰਨ ਕਾਇਮ ਰੱਖਿਆ ਹੈ ਅਤੇ ਇਸ ਨੂੰ ਹੋਰ ਮਜ਼ਬੂਤ ਕੀਤਾ ਜਾਵੇਗਾ, ਪਰ ਕੁਝ ਸਮੇਂ ਬਾਅਦ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਕਿ ਚੋਰਾਂ ਨੇ ਸਰਕਾਰੀ ਜਾਇਦਾਦ ਨੂੰ ਨਿਸ਼ਾਨਾ ਬਣਾ ਕੇ ਕਰੋੜਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਦੱਸਦੇ ਕਿ ਦੋ ਵੱਡੀਆਂ ਮਸ਼ੀਨਾਂ ਤੋਂ ਇਲਾਵਾ ਚੰਡੀਗੜ੍ਹ ਸੈਕਟਰ 42 ਸਥਿਤ ਨਿਊ ਲੇਕ ਸਥਿਤ ਪਾਮ ਗਾਰਡਨ ਦੀ ਪਾਰਕਿੰਗ ਦੇ ਵਿੱਚ ਈਵੀ ਚਾਰਜਿੰਗ ਸਟੇਸ਼ਨ ਤੋਂ ਜ਼ਿਆਦਾਤਰ ਸਮਾਨ ਚੋਰੀ ਹੋ ਚੁੱਕਿਆ ਹੈ ਤੇ ਉੱਥੇ ਲੱਗੀਆਂ 7 ਮਸ਼ੀਨਾਂ ਦੇ ਅੰਦਰੋਂ ਵੀ ਜ਼ਿਆਦਾਤਰ ਸਮਾਨ ਜਿਹੜਾ ਕਿ ਚੋਰੀ ਹੋ ਗਿਆ ਹੈ, ਜਿਸ ਦੀ ਕੀਮਤ 1 ਕਰੋੜ ਤੋਂ ਵੀ ਉੱਪਰ ਦੱਸੀ ਜਾ ਰਹੀ ਹੈ। ਇੱਕ ਮਸ਼ੀਨ ਦੀ ਕੀਮਤ 20 ਲੱਖ ਰੁਪਏ ਤੋਂ ਵੀ ਉੱਤੇ ਹੈ। ਇਸ ਤੋਂ ਇਲਾਵਾ ਹਰ ਮਸ਼ੀਨ ਦੀ ਚਾਰਜਿੰਗ ਗਨ ਦੀ ਕੀਮਤ 1 ਲੱਖ ਰੁਪਏ ਤੋਂ ਉੱਤੇ ਹੈ।
ਚੰਡੀਗੜ੍ਹ ਪ੍ਰਸ਼ਾਸਨ ਦੀ ਅਗਰ ਗੱਲ ਕੀਤੀ ਜਾਵੇ, ਚੰਡੀਗੜ੍ਹ ਦੇ ਵਿੱਚ EVM ਵਾਹਨ ਜਿਹੜੀ ਹੈ ਉਹਦੀ ਪਾਲਿਸੀ ਲੈ ਕੇ ਆਏ ਸਨ ਚੰਡੀਗੜ੍ਹ ਪ੍ਰਸ਼ਾਸਨ। ਇਸ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ, ਚਾਰਜਿੰਗ ਸਟੇਸ਼ਨ ਜਿਹੜੇ ਨੇ ਜਗ੍ਹਾ ਜਗ੍ਹਾ ਲਗਾਏ ਗਏ ਸਨ। ANB news channel ਨੇ ਜਿਹੜਾ ਹੈ ਇਸ ਤੋਂ ਪਹਿਲਾਂ ਵੀ ਖਬਰ ਦਿਖਾਈ ਸੀਗੀ ਕਿ ਜਿਹੜੇ ਚਾਰਜਿੰਗ ਸਟੇਸ਼ਨ ਹੈ ਉਹਨਾਂ ਦੀ ਦੇਖ ਰੇਖ ਜਿਹੜੀ ਹੈ ਕੋਈ ਨਹੀਂ ਕਰਦਾ, ਵਾਲੀ ਵਾਰਸ ਜਿਹੜਾ ਹੈ ਉਹਦਾ ਕੋਈ ਨਹੀਂ ਹੈ। ਮਗਰ ਅਗਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤੇ ਅੱਜ ਸਵੇਰ ਦੀ ਘਟਨਾ ਜਿਹੜੀ ਹੈ ਦੱਸੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਚਾਰਜਿੰਗ ਸਟੇਸ਼ਨ ਜਿਹੜੇ ਨੇ ਲਗਾਏ ਹੋਏ ਨੇ। ਚੰਡੀਗੜ੍ਹ ਸੈਕਟਰ 42 ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਇੱਥੇ ਹਾਈਟੈਕ ਜਿਹੜੀਆਂ ਚਾਰਜਿੰਗ ਪੁਆਇੰਟਸ ਜਿਹੜੇ ਜੇ ਲਗਾਏ ਗਏ ਨੇ, 1, 2, 3, 4, 5, 6, 7 ਜਿਹੜੀਆਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਏਗੀ ਉੱਥੋਂ ਤੱਕ ਜਿਹੜੀਆਂ ਨੇ ਚਾਰਜਿੰਗ ਜਿਹੜੇ ਸਟੇਸ਼ਨ ਇੱਥੇ ਬਣਾਏ ਗਏ ਸੀਗੇ, ਚਾਰਜਿੰਗ ਮਸ਼ੀਨਾਂ ਜਿਹੜੀਆਂ ਲਗਾਈਆਂ ਗਈਆਂ ਸਨ, ਉਹਨਾਂ ਦਾ ਸਮਾਨ ਜਿਹੜਾ ਹੈ ਚੋਰੀ ਕਰਕੇ ਚੋਰ ਲੈ ਕੇ ਜਿਹੜਾ ਹੈ ਰਫੂ ਚੱਕਰ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਚੋਰਾਂ ਦੇ ਜਿਹੜੇ ਹੌਸਲੇ ਨੇ ਇੰਨੇ ਬੁਲੰਦ ਨੇ ਕਿ ਉਹ ਜਿਹੜੀ ਸਰਕਾਰੀ ਚੀਜ਼ਾਂ ਨੇ ਉਹਨੂੰ ਵੀ ਨਹੀਂ ਛੱਡਦੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਰੋੜਾਂ ਰੁਪਏ ਦੀ ਇਹ ਜਿਹੜੀ ਮਸ਼ੀਨਰੀ ਹੈ ਇੱਥੇ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਲਗਾਈ ਗਈ ਸੀ। ਨਾ ਤਾਂ ਇੱਥੇ ਕੋਈ ਸਿਕਿਉਰਿਟੀ ਗਾਰਡ ਹੁੰਦਾ ਸੀਗਾ ਤੇ ਨਾ ਹੀ ਕੋਈ ਇਹਦਾ ਵਾਲੀ ਵਾਰਸ ਸੀਗਾ। ਹਾਲਾਂਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਇਹ ਦਾਅਵਾ ਵਾਰ-ਵਾਰ ਕੀਤਾ ਜਾ ਰਿਹਾ ਹੈ ਕਿ ਹਾਈਟੈਕ ਚੰਡੀਗੜ੍ਹ ਨੂੰ ਬਣਾਉਣਾ ਹੈ, ਹਾਈਟੈਕ ਮਸ਼ੀਨਰੀ ਜਿਹੜੀ ਇੱਥੇ ਲੈ ਕੇ ਅਸੀਂ ਆਏ ਹਾਂ, EVM ਨੂੰ ਜਿਹੜੀ ਹੈ EVM policy ਨੂੰ ਜਿਹੜੀ ਹੈ ਲਗਾਤਾਰ ਜਿਹੜਾ ਹੈ ਵਧਾਵਾ ਦਿੰਦੀ ਹੋਈ ਚੰਡੀਗੜ੍ਹ ਪ੍ਰਸ਼ਾਸਨ ਦਿਖ ਰਿਹਾ। ਹਾਲਾਂਕਿ ਅਗਰ ਗੱਲ ਕੀਤੀ ਜਾਵੇ, ਜਿਸ ਜਗ੍ਹਾ ਅਸੀਂ ਇਸ ਸਮੇਂ ਮੌਜੂਦ ਹੈ ਇਹ ਪਾਰਕ ਹੈ, ਪਾਰਕ ਦੇ ਬਾਹਰ ਜਿਹੜਾ ਚਾਰਜਿੰਗ ਸਟੇਸ਼ਨ ਜਿਹੜੇ ਨੇ ਜਗ੍ਹਾ ਜਗ੍ਹਾ ਲਗਾਏ ਗਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮੇਨ ਰੋਡ ਹੈ, ਮੇਨ ਰੋਡ ਤੋਂ ਮਹਿਜ਼ 100 ਮੀਟਰ ਦੇ ਅੰਦਰ ਹੀ ਜਿਹੜਾ ਇਹ ਚਾਰਜਿੰਗ ਸਟੇਸ਼ਨ ਲਗਾਇਆ ਗਿਆ। ਨਾਲ ਹੀ ਨਾਲ ਲੱਗਦਾ ਜਿਹੜਾ ਸੈਕਟਰ ਜਿਹੜਾ 36 ਦਾ ਹੈ, ਉੱਥੇ DSP ਦਫ਼ਤਰ ਜਿਹੜੇ ਨੇ ਉਹ ਉੱਥੇ ਹੈਗਾ। ਨਾਲ ਅਗਰ ਗੱਲ ਕੀਤੀ ਜਾਵੇ, ਕਿਉਂਕਿ ਚੰਡੀਗੜ੍ਹ ਜਿਹੜੀ ਪੁਲਿਸ ਹੈ ਉਹ ਦਾਅਵਾ ਕਰਦੀ ਹੈ ਕਿ 24 ਘੰਟੇ ਜਿਹੜੀ ਹੈ ਤੁਹਾਨੂੰ ਸੁਰੱਖਿਆ ਦਿੱਤੀ ਜਾਵੇਗੀ, ਨਾਲ ਹੀ ਜਿਹੜੇ ਚੋਰ ਨੇ ਉਹਨਾਂ ਤੇ ਵੀ ਜਿਹੜਾ ਹੈ ਨਕੇਲ ਕੱਸੀ ਜਾਵੇਗੀ। ਲਗਾਤਾਰ ਜਿਹੜੀ ਹੈ ਚੰਡੀਗੜ੍ਹ ਪੁਲਿਸ ਮੋਨੀਟਰਿੰਗ ਜਿਹੜੀ ਹੈ ਕਰਦੀ ਹੈ, PCR ਜਿਹੜੀਆਂ ਨੇ ਚੰਡੀਗੜ੍ਹ ਦੀ ਸੜਕਾਂ ਤੇ ਦਿਖਦੀਆਂ ਨੇ। ਮਗਰ ਤੁਸੀਂ ਦ੍ਰਿਸ਼ ਦੇਖ ਸਕਦੇ ਹੋ ਕਿ ਚੋਰ ਜਿਹੜੇ ਨੇ ਸਰਕਾਰੀ ਜਿਹੜੀ ਚੀਜ਼ਾਂ ਨੇ, ਸਰਕਾਰੀ ਅਦਾਰੇ ਕਹਿ ਸਕਦੇ ਹਾਂ ਅਸੀਂ, ਹਾਲਾਂਕਿ ਅਦਾਰਾ ਇਸ ਕਰਕੇ ਕਹਿਣਾ ਪੈ ਰਿਹਾ ਕਿਉਂਕਿ ਸਰਕਾਰ ਇਸ ਪੂਰੀ ਜਿਹੜੀ ਮਸ਼ੀਨਰੀ ਜਿਹੜੀ ਲਗਾਈ ਗਈ ਹੈ ਸਰਕਾਰ ਹੀ ਇਹਦੀ ਵਾਲੀ ਵਾਰਸ ਹੈ, ਇਹਦਾ ਸਮਾਨ ਹੀ ਜਿਹੜਾ ਹੈ ਚੋਰ ਜਿਹੜਾ ਹੈ ਚੋਰੀ ਕਰਕੇ ਲੈ ਜਾਂਦੇ ਆ ਤੇ ਕਰੋੜਾਂ ਰੁਪਏ ਜਿਹੜੀ ਇਹਦੀ ਕੀਮਤ ਦੱਸੀ ਜਾ ਰਹੀ ਹੈ। ਲਗਾਤਾਰ ਚੰਡੀਗੜ੍ਹ ਦੇ ਪ੍ਰਸ਼ਾਸਕ ਜਿਹੜੇ ਸਨ ਉਹਨਾਂ ਨੇ ਇਹਦਾ ਜਿਹੜਾ ਹੈ ਉਦਘਾਟਨ ਕੀਤਾ ਸੀਗਾ ਕਿ ਚੰਡੀਗੜ੍ਹ ਦੇ ਵਿੱਚ ਜਗ੍ਹਾ ਜਗ੍ਹਾ ਚਾਰਜਿੰਗ ਜਿਹੜੇ ਨੇ ਸਟੇਸ਼ਨ ਹੋਣਗੇ। ਮਗਰ ਅਗਰ ਗੱਲ ਕੀਤੀ ਜਾਵੇ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕੋਈ ਸਮਾਨ ਜਿਹੜਾ ਹੈ ਤੁਹਾਨੂੰ ਇਹਦੇ ਵਿੱਚ ਨਹੀਂ ਦਿਖੇਗਾ, ਸਿਰਫ ਇੱਕ ਮਦਰਬੋਰਡ ਲੱਗਿਆ ਹੋਇਆ ਹੈ, ਬਾਕੀ ਸਾਰਾ ਸਮਾਨ ਜਿਹੜਾ ਹੈ ਚੋਰ ਲੈ ਕੇ ਇੱਥੋਂ ਰਫੂ ਚੱਕਰ ਹੋ ਜਾਂਦੇ। ਹਾਲਾਂਕਿ ਕੁਝ ਦੇਰ ਪਹਿਲਾਂ ਚੰਡੀਗੜ੍ਹ ਦੇ ਜਿਹੜੇ ਡੀਜੀਪੀ ਨਵੇਂ ਆਏ ਨੇ, ਮਿਸਟਰ ਯਾਦਵ ਜਿਹੜੇ ਨੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਚੰਡੀਗੜ੍ਹ ਨੂੰ ਜਿਹੜਾ ਹੈ ਚੰਡੀਗੜ੍ਹ ਪੁਲਿਸ ਜਿਹੜੀ ਹੈ ਅੱਛਾ ਕੰਮ ਕਰ ਰਹੀ ਹੈ, ਹੋਰ ਸੁਵਿਧਾਵਾਂ ਜਿਹੜੀਆਂ ਨੇ ਹੋਰ ਦਿੱਤੀਆਂ ਜਾਣਗੀਆਂ, ਮਗਰ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣ ਦੀ ਵੀ ਗੱਲ ਕੀਤੀ ਗਈ। ਮਗਰ ਕੁਝ ਹੀ ਦੇਰ ਬਾਅਦ ਜਿਹੜੀ ਹੈ ਅਸੀਂ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਕਿ ਚੋਰਾਂ ਦੇ ਜਿਹੜੇ ਨੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਜਿਹੜਾ ਹੈ ਸਰਕਾਰੀ ਚੀਜ਼ਾਂ ਨੂੰ ਵੀ ਜਿਹੜਾ ਹੈ ਛੱਡਦੇ ਨਹੀਂ ਤੇ ਸਰਕਾਰੀ ਚੀਜ਼ਾਂ ਤੇ ਵੀ ਨਕੇਲ ਕੱਸ ਲੈਂਦੇ। ਹਾਲਾਂਕਿ ਦੇਖਣਾ ਹੋਵੇਗਾ ਕਿ ਪੁਲਿਸ ਜਿਹੜਾ ਹੈ ਦਾਅਵਾ ਕਰ ਰਹੀ ਹੈ ਕਿ ਜਲਦ ਜਿਹੜੇ ਚੋਰ ਹੈ ਉਹ ਸਲਾਖਾਂ ਦੇ ਪਿੱਛੇ ਹੋਣਗੇ, ਜਲਦ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ, ਮਗਰ ਦੇਖਣਾ ਹੋਵੇਗਾ ਕਿ ਕਦੋਂ ਤੱਕ ਜਿਹੜੀ ਹੈ ਗ੍ਰਿਫਤਾਰੀਆਂ ਹੁੰਦੀਆਂ ਨੇ, ਕੌਣ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਮੌਜੂਦ ਸਨ। ਮਗਰ ਇੱਕ ਵਾਰ ਫਿਰ ਤੋਂ ਜਿਹੜੇ ਨੇ ਚੰਡੀਗੜ੍ਹ ਪੁਲਿਸ ਤੇ ਵੀ ਜਿਹੜੇ ਨੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਲਗਾਤਾਰ ਅਗਰ ਗੱਲ ਕੀਤੀ ਜਾਵੇ ਮੋਨੀਟਰਿੰਗ ਜਿਹੜੀ ਹੈ ਪੀਸੀਆਰ ਦੇ ਦੁਆਰਾ ਜਿਹੜੀ ਕੀਤੀ ਜਾਂਦੀ ਹੈ, ਮੋਟਰਸਾਈਕਲ ਜਿਹੜੇ ਨੇ ਹਾਈਟੈਕ ਦਿੱਤੇ ਗਏ ਨੇ, ਐਕਟਿਵਾਸ ਦੇ ਨਾਲ ਵੀ ਜਿਹੜੀ ਹੈ ਸਾਫ਼ ਤੌਰ ਤੇ ਦਾਅਵਾ ਚੰਡੀਗੜ੍ਹ ਪੁਲਿਸ ਕਰਦੀ ਦਿਖ ਰਹੀ ਹੈ ਕਿ ਅਸੀਂ ਜਿਹੜਾ ਹੈ ਚੰਡੀਗੜ੍ਹ ਨੂੰ ਜਿਹੜਾ ਹੈ ਸੁਰੱਖਿਅਤ ਬਣਾਇਆ ਔਰ "We are care for you" ਦਾ ਨਾਰਾ ਚੰਡੀਗੜ੍ਹ ਪੁਲਿਸ ਲਗਾਉਂਦੀ ਹੈ, ਮਗਰ ਸਰਕਾਰੀ ਅਦਾਰੇ ਵੀ ਜਿਹੜੇ ਨੇ, ਸਰਕਾਰੀਆਂ ਚੀਜ਼ਾਂ ਵੀ ਜਿਹੜੀਆਂ ਨੇ ਚੰਡੀਗੜ੍ਹ ਦੇ ਵਿੱਚ ਸੁਰੱਖਿਅਤ ਨਹੀਂ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਦੇ ਨਾਲ ANB news ਲਈ।